ਵਾਹਿਗੁਰੂ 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 ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਇੰਟਰਨੈਸ਼ਨਲ ਪੰਥਕ ਦਲ ਜ਼ਿਲ੍ਹਾ ਫਿਰੋਜ਼ਪੁਰ ਵੱਲੋਂ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਨਾਲ ਅਤੇ ਭਾਈ ਕੁਲਵੰਤ ਸਿੰਘ ਮੈਨੇਜਰ ਗੁਰਦੁਆਰਾ ਜਾਮਨੀ ਸਾਹਿਬ ਦੇ ਸਹਿਯੋਗ ਨਾਲ ਇੱਕ ਪਖੰਡੀ ਤੋਂ ਤਿੰਨ ਪਾਵਨ ਸਰੂਪ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਸੈਂਚੀਆਂ, ਗੁਰਬਾਣੀ ਦੇ ਗੁਟਕੇ, ਪੋਥੀਆਂ ਅਤੇ ਹੋਰ ਧਾਰਮਿਕ ਖਜ਼ਾਨਾ ਗੁਰਦੁਆਰਾ ਜਾਮਨੀ ਸਾਹਿਬ ਵਿਖੇ ਕੀਤੇ ਸੁਸ਼ੋਭਿਤ। ਫਿਰੋਜ਼ਪੁਰ ਸ਼ਹਿਰ ਦੇ ਬਸੰਤ ਵਿਹਾਰ ਮੁਹੱਲੇ ਦਾ ਰਹਿਣ ਵਾਲਾ ਪਖੰਡੀ ਸਵਰਨ ਸਿੰਘ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਨਿੱਜੀ ਤੌਰ ਤੇ ਗੁਰਦੁਆਰਾ ਸਾਹਿਬ ਬਣਾ ਕੇ ਆਪਣੇ ਵਿੱਚ ਭਾਈ ਮਨੀ ਸਿੰਘ ਜੀ, ਬਾਬਾ ਦੀਪ ਸਿੰਘ ਜੀ ਅਤੇ ਬਾਬਾ ਬੋਤਾ ਸਿੰਘ ਜੀ, ਬਾਬਾ ਗਰਜਾ ਸਿੰਘ ਜੀ ਅਤੇ ਹੋਰ ਅਨੇਕਾਂ ਸ਼ਹੀਦ ਸਿੰਘਾਂ ਦਾ ਪਹਿਰਾ ਆਉਣ ਦਾ ਡਰਾਮਾ ਕਰਕੇ ਆਪਣੀ ਪਖੰਡ ਦੀ ਦੁਕਾਨ ਚਲਾ ਰਿਹਾ ਸੀ, ਜਿਸ ਦਾ ਪਤਾ ਲੱਗਣ ਤੇ ਇੰਟਰਨੈਸ਼ਨਲ ਪੰਥਕ ਦਲ ਧਾਰਮਿਕ ਵਿੰਗ ਦੇ ਪੰਜਾਬ ਪ੍ਰਧਾਨ ਬਾਬਾ ਸਤਨਾਮ ਸਿੰਘ ਵੱਲੀਆਂ ਦੀ ਅਗਵਾਈ ਹੇਠ ਇਸ ਪਖੰਡੀ ਬਾਬੇ ਦੇ ਡੇਰੇ ਤੇ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਛਾਪਾਮਾਰੀ ਕੀਤੀ ਗਈ, ਜਿਸ ਦੌਰਾਨ ਪਖੰਡੀ ਸਾਧ ਚੇਤਾਵਨੀ ਦੇ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਗੁਰਬਾਣੀ ਦੀਆਂ ਪੋਥੀਆਂ ਅਤੇ ਸੈਂਚੀਆਂ ਪੂਰਨ ਗੁਰਮਰਿਆਦਾ ਅਨੁਸਾਰ ਇਤਿਹਾਸਕ ਗੁਰਦੁਆਰਾ ਜਾਮਨੀ ਸਾਹਿਬ ਬਜੀਦਪੁਰ ਵਿਖੇ ਪਹੁੰਚਾਏ ਗਏ। ਅੱਜ ਦੀ ਕਾਰਵਾਈ ਵਿੱਚ ਇੰਟਰਨੈਸ਼ਨਲ ਪੰਥਕ ਦਲ ਧਾਰਮਿਕ ਵਿੰਗ ਦੇ ਪ੍ਰਧਾਨ ਬਾਬਾ ਸਤਨਾਮ ਸਿੰਘ ਵੱਲੀਆਂ, ਜ਼ਿਲ੍ਹਾ ਪ੍ਰੈਸ ਸਕੱਤਰ ਭਾਈ ਸਾਹਿਬ ਸਿੰਘ, ਜ਼ਿਲ੍ਹਾ ਪ੍ਰਧਾਨ ਭਾਈ ਪਿੱਪਲ ਸਿੰਘ, ਸ਼ਹਿਰੀ ਪ੍ਰਧਾਨ ਭਾਈ ਬੇਅੰਤ ਸਿੰਘ ਐਮਸੀ, ਧਰਮ ਪ੍ਰਚਾਰ ਕਮੇਟੀ ਦੇ ਪ੍ਰਚਾਰਕ ਭਾਈ ਸੁਖਵਿੰਦਰ ਸਿੰਘ, ਭਾਈ ਕੁਲਵੰਤ ਸਿੰਘ, ਮੈਨੇਜਰ ਗੁਰਦੁਆਰਾ ਜਾਮਨੀ ਸਾਹਿਬ ਬਜੀਦਪੁਰ, ਪ੍ਰਚਾਰਕ ਭਾਈ ਕੁਲਜੀਤ ਸਿੰਘ, ਭਾਈ ਜਸਵੰਤ ਸਿੰਘ ਅਤੇ ਹੋਰ ਅਨੇਕਾਂ ਸਿੰਘ ਸ਼ਾਮਲ ਸਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੇਰਾ ਚੈਲੰਜ ਕਬੂਲ ਕਰੋ। ਆਹ ਤਲਵਾਰ ਤੁਹਾਡੇ ਹੱਥ 'ਚ ਹੋਊਗੀ ਤੋ ਤੁਸੀਂ ਮੰਨੋ ਕਿ ਮੇਰੇ ਵਿੱਚ ਭਾਈ ਮਨੀ ਸਿੰਘ ਆ ਗਏ ਨੇ, ਮੇਰੇ ਫਲਾਣਾ ਸ਼ਹੀਦ ਆ ਗਿਆ। ਮੈਂ ਨਿਮਰਤਾ ਨਾਲ ਬਹਿ ਕੇ ਤੁਹਾਨੂੰ ਸਵਾਲ ਕਰੂੰਗਾ, ਤੁਹਾਨੂੰ ਸਵਾਲ ਕਰੂੰਗਾ। ਦੱਸੋ। ਹੁਣ ਦੱਸੋ ਕਿਹੜਾ ਕਿਹੜਾ ਸਿੰਘ ਬੋਲਦਾ, ਦੱਸੋ। ਪੁੱਛੋ ਕਿਹੜਾ ਸਿੰਘ ਬੋਲਦਾ। ਕਿਹੜਾ ਸਿੰਘ ਦੱਸੋ, ਕਿਹੜਾ ਕਿਹੜਾ ਸਿੰਘ ਪ੍ਰਵੇਸ਼ ਕੀਤਾ, ਦੱਸੋ ਮੈਨੂੰ, ਦੱਸੋ, ਮੈਂ ਮੈਂ ਬੋਲਾਂ ਵੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਕਿਹੜਾ ਕਿਹੜੇ ਸ਼ਹੀਦ ਸਿੰਘ ਨੇ ਦੱਸੋ? ਹਾਂਜੀ, ਬਾਬਾ ਬੁੱਢਾ ਸਾਹਿਬ ਜੀ ਆ,
ਬੋਤਾ ਸਿੰਘ।
ਬਾਬਾ ਬੋਤਾ ਸਿੰਘ ਜੀ। ਕਰੀਏ ਸਵਾਲ।
ਨਹੀਂ ਕਰਨੀ।
ਸਾਡੇ ਸਵਾਲਾਂ ਦੇ ਜਵਾਬ ਦਿਓ ਮੇਰੇ ਦਾ।
ਕੋਈ ਜਵਾਬ ਨਹੀਂ ਉਹਨੂੰ, ਕੋਈ ਸਵਾਲ ਨਹੀਂ ਕਰਨਾ।
ਚਲੋ ਵਧੀਆ ਵਧੀਆ।
ਉਹਦੀ ਕੋਈ ਚੀਜ਼ ਤੇ ਪੁੱਛਿਆ ਨਹੀਂ।
ਬਿਲਕੁਲ ਪਖੰਡ ਕਰ ਰਿਹਾ ਤੂੰ, ਬਿਲਕੁਲ ਪਖੰਡ ਕਰ ਰਿਹਾ ਤੂੰ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ
ਚਲੋ ਬਾਬਾ ਜੀ,
ਵਾਹਿਗੁਰੂ
ਬਿਲਕੁਲ ਪਖੰਡ ਕਰ ਰਿਹਾ। ਮੈਂ ਪ੍ਰਸ਼ਾਸਨ ਨੂੰ ਬਾਹਰੋਂ ਬਾਹਰ ਹੁਣੇ ਹੱਥ ਗੱਡੀ ਲਾ ਕੇ ਚਲੋ ਬਾਹਰ ਨੂੰ ਲੈ ਕੇ ਚਲੋ, ਮੈਂ ਨਹੀਂ ਇਹ ਗੱਲ ਨਾਲ ਬਾਹਰ ਹੈਗਾ। ਜਾਂ ਸਾਡੇ ਸਵਾਲਾਂ ਦੇ ਜਵਾਬ ਦੇ ਇੱਥੇ।
ਵਾਹਿਗੁਰੂ।
ਬਾਬਾ ਜੀ, ਸਿਰਫ ਇਹਨਾਂ ਦੀ ਆਪਦੀ ਮੱਤ ਹੈ ਆਪਣੀ।
ਆਪਦੀ ਮਰਜ਼ੀ ਤੋਂ ਸਾਰੀ ਦੁਨੀਆ ਨੂੰ, ਸਾਡੀ ਕੌਮ ਨੂੰ ਬੇੜਾ ਗਰਕ ਕਰਨ ਡਿਆ ਏ, ਸਾਡੀ ਕੌਮ ਦਾ ਬੇੜਾ ਗਰਕ ਕਰਨ ਡਿਆ ਏ।
ਆ ਮੇਰਾ ਪਤਾ
ਜਿਹੜੇ ਆਪ- ਦੇਖੋ, ਮੇਰੀ ਸੁਣੋ ਗੱਲ, ਜਿਹੜੀ ਇਹਨਾਂ ਨੇ ਗੱਲ ਆਖੀ ਹੈ, ਚਲੋ ਜਿਹੜੀ
ਵਾਹਿਗੁਰੂ।
ਮੇਰੇ ਸਵਾਲਾਂ ਦਾ ਜਵਾਬ ਦੇਵੇ, ਨਹੀਂ ਤਾਂ ਮੇਰਾ ਸਿਰ ਤੇ ਮੈਂ ਕੱਟਣਾ ਇਹਦਾ।
ਸਾਡੇ
ਤੂੰ ਸ਼ੁਰੂ ਕਰ ਦੇ ਬਾਬਾ,
ਹਾਂ ਕੱਟਾਂਗੇ,
ਬਟ ਮੈਂ ਤਾਂ ਹੁਣ ਤੇਰੇ ਅੱਗੇ
ਤੂੰ ਜਵਾਬ ਦੇ ਸਾਡਾ।
ਫਿਰ ਬਾਬਾ ਜਦੋਂ ਮੱਤ ਹੀ ਚਲੀ ਗਈ, ਫਿਰ ਸਿਰ ਕੀ ਰਹਿ ਗਿਆ?
ਫਿਰ ਬਾਬਾ ਜੀ ਕੀ ਫਾਇਦਾ ਜੀ, ਤੁਸੀਂ ਛੱਡੋ।
ਜਦੋਂ ਸਾਡੀ ਮੱਤ ਹੀ ਨਹੀਂ ਉਸ ਪਾਸੇ ਜਾਂਦੀ, ਫਿਰ ਸਿਰ ਸਾਡਾ ਹੈ ਹੀ ਨਹੀਂ ਇਹਦਾ ਮਤਲਬ ਫਿਰ ਕੱਟਿਆ ਵੀ ਹੋ ਜਾਏ ਨਾਲ ਲੱਗਾ ਹੀ
ਮੈਂ ਪਰਿਵਾਰ ਦੇ ਵਿੱਚੋਂ ਪੁੱਛੂੰਗਾ, ਮੈਨੂੰ ਦੱਸੋ ਬਾਬੇ ਦੀਪ ਸਿੰਘ ਦਾ ਦੱਸੋ ਮੈਨੂੰ, ਭਾਈ ਮਣੀ ਸਿੰਘ ਦੱਸੋ ਮੈਨੂੰ, ਬੋਤਾ ਸਿੰਘ ਦੱਸੋ ਮੈਨੂੰ, ਭਾਈ ਗਰਜਾ ਸਿੰਘ ਦੱਸੋ ਮੈਨੂੰ।
ਚਲੋ ਬਾਬਾ ਜੀ, ਆਪਾਂ ਸੇਵਾ ਕਰ ਲਈਏ।
ਕੋਈ ਸੇਵਾ ਨਹੀਂ।
ਹੱਦ ਹੋ ਗਈ, ਅਸੀਂ ਸਿਰ ਮਾਰਨ ਲੱਗ ਪਿਆ।
ਵਾਹਿਗੁਰੂ।
ਚਲੋ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਦੋਂ ਬੰਦੇ ਸਿਰ ਹੀ ਏੜੀ ਦਾ ਬਣਾ ਦਾ
ਵਾਹ।
ਅਸੀਂ ਤਾਂ ਅਸੀਂ ਤਾਂ ਦਿਮਾਗ ਸਹੀ ਕਰਨ ਵਾਲੇ ਹਾਂ, ਸਾਡੀ ਜਥੇਬੰਦੀ ਦਿਮਾਗ ਸਹੀ ਕਰਨ ਵਾਲੀ ਆ।
ਕਰਾਂਗੇ। ਤੁਸੀਂ ਬਾਬਾ ਜਿਹੜੀ ਕੋਈ ਸੰਗਤ ਇਹ ਕਰਦੀ ਹੈ, ਸਮਝਦੀ ਹੈ ਉਹਨੂੰ, ਉਹ ਭਾਈ ਗੁਰੂ ਮਹਾਰਾਜ ਨਾਲ ਲੱਗੋ ਬਸ। ਆਹ ਗੱਲ ਨਾਲ ਸਹਿਮਤ ਹਾਂ, ਪਰ ਕਿਰਪਾ ਵਾਲਾ ਸਥਾਨ ਨਹੀਂ ਨਾ ਇਹ ਹੈਗਾ। ਸਥਾਨ ਦੀ ਪਵਿੱਤਰਤਾ ਵੀ ਰੱਖੀ ਨਾ ਆਪਾਂ। ਧਿਆਨ ਨਾਲ ਧਿਆਨ ਲਾ ਕੇ ਸੁਣੋ।
ਧਿਆਨ ਨਾਲ ਗੁਟਕਾ ਸਾਹਿਬ ਉੱਪਰ।
ਦੂਜਾ।
ਹਾਂਜੀ, ਅੱਜ ਅਸੀਂ ਗੁਰਦੁਆਰਾ ਜੋ ਫਿਰੋਜ਼ਪੁਰ ਸ਼ਹਿਰ ਦੇ ਬਸੰਤ ਵਿਹਾਰ ਦੇ ਵਿੱਚ ਇੱਕ ਨਿੱਜੀ ਗੁਰਦੁਆਰਾ ਸਾਹਿਬ ਜਿਹੜਾ ਇੱਕ ਬਾਬਾ ਸਰਵਣ ਸਿੰਘ ਜੀ ਨੇ ਬਣਾਇਆ ਸੀਗਾ, ਜਿਹਦੇ ਵਿੱਚ ਅਸੀਂ ਪਿਛਲੇ ਕਾਫੀ ਸਮੇਂ ਤੋਂ ਇੱਥੇ ਨਿਗਰਾਨੀ ਰੱਖੀ ਸੀ ਕਿ ਇਸ ਗੁਰਦੁਆਰੇ ਵਿੱਚ ਪੁੱਛਾਂ ਦੱਸਾਂ ਮਨਮਤ ਬੜੇ ਵੱਡੇ ਪੱਧਰ ਤੇ ਹੋ ਰਹੀ ਸੀ, ਜਿਹਦੀਆਂ ਕਿ ਅਸੀਂ ਗੁਪਤ ਤੌਰ ਤੇ ਸੰਗਤ ਰੂਪੀ ਵਿੱਚੋਂ ਭੇਜ ਕੇ ਕਿਸੇ ਨੂੰ ਅਸੀਂ ਵੀਡੀਓ ਵੀ ਬਣਵਾਈਆਂ। ਉਹ ਵੀਡੀਓ ਅਸੀਂ ਪ੍ਰਸ਼ਾਸਨ ਨੂੰ ਵੀ ਦਿੱਤੀਆਂ, ਉਹ ਵੀਡੀਓ ਅਸੀਂ ਤੁਹਾਨੂੰ ਪ੍ਰੈਸ ਨੂੰ ਵੀ ਦਿਆਂਗੇ ਕਿ ਉਸ ਵੀਡੀਓ ਵਿੱਚ ਕਿਸ ਤਰ੍ਹਾਂ ਬਾਬਾ ਸਰਵਣ ਸਿੰਘ ਜੀ ਕਹਿੰਦੇ ਸੀ ਮੇਰੇ ਵਿੱਚ ਭਾਈ ਮਣੀ ਸਿੰਘ ਜੀ ਆ ਜਾਂਦੇ ਆ, ਉਹਦਾ ਡਰਾਮਾ ਕਰਦੇ ਸਾਡੇ ਕੋਲ ਵੀਡੀਓ ਬਣੀਆਂ। ਕਦੀ ਬਾਬਾ ਬੋਤਾ ਸਿੰਘ ਜੀ ਆ ਜਾਂਦੇ ਨੇ, ਕਦੀ ਕੋਈ ਹਰੇਕ ਸ਼ਹੀਦ ਸਿੰਘ ਸ਼ਹੀਦ ਸਿੰਘ ਦਾ ਨਾਂ ਲੈ ਕੇ, ਜਦੋਂ ਕਿ ਇਹ ਕੁਛ ਵੀ ਨਹੀਂ ਹੁੰਦਾ, ਆਪਾਂ ਨੂੰ ਪਤਾ ਹੈ। ਅਸੀਂ ਬਾਬਾ ਜੀ ਨੂੰ ਚੈਲੰਜ ਕੀਤਾ ਸੀਗਾ ਕਿ ਜਦੋਂ ਤੁਸੀਂ ਕਹਿੰਦੇ ਵੀ ਸਾਡੇ ਸ਼ਹੀਦ ਸਿੰਘ ਆਉਂਦੇ ਆ, ਤੁਹਾਡੇ ਤੁਸੀਂ ਦੱਸੋ, ਅਸੀਂ ਸਵਾਲ ਕਰਾਂਗੇ, ਤੁਸੀਂ ਸਾਡੇ ਸਵਾਲਾਂ ਦਾ ਜਵਾਬ ਦਿਓ, ਕਿਉਂਕਿ ਅਸੀਂ ਤੁਹਾਡੇ ਨਾਲ ਗੱਲਾਂ ਕਰਾਂਗੇ। ਜਿਹੜੇ ਤੁਹਾਨੂੰ ਸ਼ਹੀਦ ਸਿੰਘ ਤੁਸੀਂ ਆਂਦੇ, ਅਸੀਂ ਉਹਨਾਂ ਸ਼ਹੀਦਾਂ ਸਿੰਘਾਂ ਨਾਲ ਗੱਲ ਕਰਾਂਗੇ। ਪਰ ਬਾਬਾ ਜੀ ਉਹਨਾਂ ਦੇ ਵਿੱਚੋਂ ਸਾਨੂੰ ਜਵਾਬ ਨਹੀਂ ਦੇ ਸਕੇ।
ਤੁਹਾਡੀ ਬਾਬਾ ਜੀ ਨਾਲ ਗੱਲ ਹੋਈ ਹੈ?
ਬਿਲਕੁਲ ਅੰਦਰ ਕਹਿੰਦੇ ਸੀ, ਅੰਦਰ ਉਹਨਾਂ ਅੱਜ ਫਿਰ ਡਰਾਮਾ ਕੀਤਾ ਮੇਰੇ ਸਾਹਮਣੇ ਕਿ ਬਾਬਾ ਬੋਤਾ ਸਿੰਘ ਸ਼ਹੀਦ, ਬੋਤਾ ਸਿੰਘ ਤੇ ਗਰਜਾ ਸਿੰਘ ਤੁਸੀਂ ਸੁਣਿਆ, ਬਹੁਤ ਤਗੜੀ ਮਹਾਨ ਸ਼ਖਸੀਅਤ ਆ, ਕੌਮ ਦੇ ਵੱਡੇ ਵੱਡੇ ਸ਼ਹੀਦ ਨੇ। ਕਹਿੰਦੇ ਨੇ ਕਿ ਬਾਬਾ ਜੀ ਆ ਆ ਗਏ ਨੇ, ਬਾਬਾ ਬੋਤਾ ਸਿੰਘ ਹੱਥ ਮਾਰ ਲੱਗ ਪਏ ਤੇ ਸਾਡੇ ਕੋਲ ਵੀਡੀਓ ਬਣੀ, ਅੱਜ ਦੀ ਵੀਡੀਓ ਬਣੀ ਆ।
ਤੇ ਬਾਬਾ ਬੋਤਾ ਸਿੰਘ ਜੀ ਆ ਗਏ ਆ। ਜਦੋਂ ਮੈਂ ਕਿਹਾ ਵੀ ਲਓ ਮੇਰੇ ਸਵਾਲਾਂ ਦਾ ਜਵਾਬ, ਕਹਿੰਦੇ ਇਸ ਵਕਤ ਅਸੀਂ ਸਿਰ- ਕਿਸੇ ਦੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ, ਨਾ ਦੇ ਸਕਦੇ ਹਾਂ।
ਬਾਬਾ ਜੀ, ਤੁਸੀਂ ਇੱਥੋਂ ਸਰੂਪ ਕਿੱਥੇ ਲੈ ਕੇ ਚੱਲੇ ਜੀ?
ਅਸੀਂ ਬਕਾਇਦਾ ਅਕਾਲ ਤਖਤ ਬਕਾਇਦਾ ਅਸੀਂ ਅਕਾਲ ਤਖਤ ਸਾਹਿਬ ਰਿਪੋਰਟ ਕੀਤੀ ਸੀ ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ। ਧਰਮ ਪ੍ਰਚਾਰ ਕਮੇਟੀ ਦੇ ਜੋ ਡਿਊਟੀ ਅਫਸਰ ਸੀ, ਉਹਨਾਂ ਨੇ ਸਾਡਾ ਬੜਾ ਇੰਟਰਨੈਸ਼ਨਲ ਪੰਥਕ ਦਲ ਦਾ ਦਾਸ ਸੇਵਾਦਾਰ ਪੰਜਾਬ ਪ੍ਰਧਾਨ ਧਾਰਮਿਕ ਵਿੰਗ ਦਾ। ਅਸੀਂ ਜੋ ਰਿਪੋਰਟ ਕੀਤੀ, ਅਕਾਲ ਤਖਤ ਸਾਹਿਬ ਤੋਂ ਰਿਪੋਰਟ ਆਈ ਆ। ਅਸੀਂ ਉਹ ਰਿਪੋਰਟ ਲੈ ਕੇ ਸਿੱਧੀ ਕਾਰਵਾਈ ਨਹੀਂ ਕੀਤੀ। ਅਸੀਂ ਸਵੇਰ ਤੋਂ ਐਸਐਸਪੀ ਸਾਹਿਬ ਦਾ ਟਾਈਮ ਲੈ ਕੇ ਉਹਨਾਂ ਤੋਂ, ਫਿਰ ਉਹਨਾਂ ਨੇ ਡੀਐਸਪੀ, ਦੋ ਡੀਐਸਪੀ ਨੇ ਜਿਨ੍ਹਾਂ ਦੀ ਡਿਊਟੀ ਲਾਈ ਆ, ਉਹ ਡਿਊਟੀ ਅਨੁਸਾਰ ਅਸੀਂ ਉਹ ਡਿਊਟੀ ਅਨੁਸਾਰ ਅਸੀਂ ਇਹਨਾਂ ਦੇ ਡੀਐਸਪੀ ਜਿਹੜੇ ਆ ਉਹ ਆਏ ਨੇ। ਉਹਨਾਂ ਨੇ ਪੂਰੀ ਗੁਰਮਰਿਆਦਾ ਅਨੁਸਾਰ ਗੁਰਦੁਆਰਾ ਗੁਰੂਸਰ ਜਾਮਨੀ ਸਾਹਿਬ ਇਹ ਸ਼ੋਭਿਤ ਹੋਣਗੇ ਸਰੂਪ, ਜਿਹੜੇ ਤਿੰਨੇ ਸਰੂਪ ਤੇ ਨਾਲ ਪੋਥੀਆਂ ਨੇ, ਇਹ ਉੱਥੇ ਸ਼ੋਭਿਤ ਕੀਤੇ ਜਾਣਗੇ। ਔਰ ਦੂਜੀ ਰਹੀ ਕਾਰਵਾਈ ਦੀ ਗੱਲ, ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ ਫਿਰ ਅਸੀਂ ਅਗਲੇ ਦਿਨਾਂ ਦੇ ਵਿੱਚ ਕਾਰਵਾਈ ਕਰਵਾਵਾਂਗੇ। ਇਹ ਕੇਸ ਪੰਜ ਪਿਆਰੇ ਅਕਾਲ ਤਖਤ ਸਾਹਿਬ ਉਹਨਾਂ ਨੂੰ ਦਿੱਤਾ ਜਾਵੇਗਾ।
ਕੀ ਨਾਂ ਤੁਹਾਡਾ?
ਦਾਸ ਬਾਬਾ ਸਤਨਾਮ ਸਿੰਘ, ਪੰਜਾਬ ਪ੍ਰਧਾਨ ਧਾਰਮਿਕ ਵਿੰਗ ਇੰਟਰਨੈਸ਼ਨਲ ਪੰਥਕ ਦਲ।